ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਹੋ? ਤੇ ਲੋ ਜੀ, ਅੱਜ ਮੇਰੇ ਯਾਰ ਦਾ ਹੈਗਾ ਜੇ ਬਰਥਡੇ, ਤੇ ਬਰਥਡੇ ਪੂਰੇ 1 ਮਹੀਨੇ ਬਾਅਦ ਮਨਾ ਰਿਹਾ ਜੇ, ਤੇ ਉਹਦੇ ਵਾਸਤੇ ਕੇਕ ਲੈਣ ਆਇਆ ਸੀਗਾ ਕੇਕ ਸਟੂਡੀਓ, ਜੋ ਕਿ ਹੈਗਾ ਜੇ ਆਪਣਾ ਕੁਰਾਲੀ ਨੂੰ ਜਾਂਦੇ ਆ ਜਿਹੜਾ ਨਿਊ ਆਊਟਲੈਟ ਹੈ ਉਧਰ ਵਾਲੀ ਸਾਈਡ ਤੇ। ਬਹੁਤ ਘੈਂਟ ਸਟੂਡੀਓ ਬਣਾਇਆ ਹੋਇਆ ਕੇਕ ਸਟੂਡੀਓ ਆ। ਦੇਖੋ, ਸਾਰਾ ਤੁਹਾਨੂੰ ਮੈਂ ਦਿਖਾ ਰਿਹਾ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜੂਗੀ। ਜੋ ਵੀ ਤੁਹਾਨੂੰ ਬਰਥਡੇ ਵਾਸਤੇ, ਜਸ਼ਨ ਮਨਾਉਣ ਵਾਸਤੇ, ਸੈਲੀਬ੍ਰੇਸ਼ਨ ਕਰਨ ਵਾਸਤੇ ਸਮਾਨ ਚਾਹੀਦਾ, A to Z ਮਿਲ ਜੇਗਾ। ਤੇ ਕੇਕ ਵੀ ਇੱਥੇ ਤੁਸੀਂ ਔਡਰ 'ਤੇ ਆਪਣੇ ਮਨਪਸੰਦ ਦਾ, ਜਿੱਦਾਂ ਦਾ ਡਿਜ਼ਾਈਨ ਕਹੋਗੇ ਉੱਦਾਂ ਦੇ ਬਣਾ ਕੇ ਦੇ ਦਿੰਦੇ ਨੇ। ਤੇ ਇਸ ਵਕਤ ਮੈਂ ਲੈ ਰਿਹਾ ਜੇ ਇੱਕ ਕੇਕ ਆਪਣੇ ਯਾਰ ਵਾਸਤੇ, ਤੇ ਆਹ ਦੇਖੋ, ਸਾਰਾ ਮੈਂ ਕੈਪਚਰ ਕਰ ਲਿਆ ਜੀ। ਸੋ ਆਜੋ ਆਪਾਂ ਮਿਲਦੇ ਆ। ਲੋ ਜੀ, ਬਰਥਡੇ ਬੁਆਏ ਮੁੱਛਾਂ ਨੂੰ ਦੇ ਰਿਹਾ ਜੇ ਵੱਟ। ਆਹ ਦੇਖੋ, ਮੁੱਛਾਂ ਨੂੰ ਵੱਟ ਚੜਾਉਂਦਾ ਹੋਇਆ ਮੁੰਡਾ ਹੋ ਗਿਆ ਜੇ 30 ਸਾਲਾਂ ਦਾ, ਤੇ ਕਹਿੰਦੇ 30 ਲੱਗ ਗਿਆ ਏ। ਤੇ ਆਜੋ ਬਈ, ਮੁੰਡੇ ਨੂੰ ਖੁਸ਼ ਕਰੀਏ ਤੇ ਕੇਕ ਕਟਾਈਏ। ਆਹ ਦੇਖ ਲਓ ਮੁੰਸ਼ੀ, ਮੁੰਸ਼ੀ ਕੀ ਕਰਨ ਲੱਗਾ ਜੀ। ਇਹ ਨਿਆਣੇ ਦਾ ਨਿਆਣਾ ਹੀ ਰਿਹਾ ਹੈ, ਵਕੀਲ ਬਣ ਕੇ ਵੀ ਬਸ ਨਿਆਣੇ ਦਾ ਨਿਆਣਾ ਹੀ ਆ। ਡੱਬਾ ਵੇਖੋ, ਇਹਨੂੰ ਡੱਬਾ ਨਹੀਂ ਖੋਲ੍ਹਣਾ ਆ ਰਿਹਾ, ਪਤਾ ਨਹੀਂ ਕੀ ਲੱਭਦਾ ਫਿਰਦਾ। ਆਹ ਦੇਖ ਲਓ ਇਹਦਾ ਹਾਲ, ਔਖਾ ਹੀ ਹੈ ਇਹਦਾ, ਦੇਖ ਲਓ, ਮਾੜਾ ਹਾਲ ਹੈ। ਆ ਮਸਾਂ ਹੀ ਨਿਕਲਿਆ ਜੇ। ਲੈ ਬਈ, ਜੱਸ ਦਾ ਆ ਗਿਆ ਜੇ ਕੇਕ, ਵਕੀਲ ਸਾਹਿਬ ਦਾ ਆ ਗਿਆ ਜੇ ਕੇਕ, ਤੇ ਹੁਣ ਕਟਾਨੇ ਇਹਦਾ ਕੇਕ। ਮੋਮਬੱਤੀਆਂ ਨੂੰ ਛੱਡੋ ਪਰੇ, ਤੁਸੀਂ ਬਸ ਕਰੋ ਹੈਪੀ ਬਰਥਡੇ।
ਲਓ ਵੀ ਦੁਬਾਰਾ ਤੋਂ ਮੁਬਾਰਕ ਹੈ ਇੱਕ ਵਾਰੀ ਹੋਰ। 2 ਹਫ਼ਤੇ ਦਾ ਹੋ ਗਿਆ ਮੁੰਡਾ।
ਰੱਬ ਇਹਨੂੰ ਅਕਲ ਬਖਸ਼ੇ ਥੋੜੀ ਜੀ, ਸਿਆਣਾ ਬਣੇ ਮਾੜਾ ਜਿਹਾ।
ਬਖਸ਼ੇਗੀ ਹੁਣ ਤਾਂ ਬਸ, ਹੁਣ ਤਾਂ ਕੁੜੀ ਬਖਸ਼ੂਗਾ, ਆਪੇ ਖਾ ਲੈ।
ਹਾਂ ਚੱਲ, ਲਵੇੜਦਾ ਕਿ ਨਹੀਂ?
ਨਹੀਂ ਨਹੀਂ, ਲਪੇੜਦਾ ਹੁਣ ਆਪਾਂ ਛੱਡ ਤੇ, ਲਪੇੜਨ ਵਾਲਾ ਕੰਮ ਛੱਡਤਾ ਹੁਣ ਆਪਾਂ।
ਨਹੀਂ ਗਿਆ। ਲੈ ਕਰਦੀ ਬਾਜਾ
ਦੁਬਾਰੇ ਖਾ।
ਲੈ ਖੜਾਓ ਮੁੰਡਿਓ।
ਲਓ ਜੀ, ਕੇਕ ਕਟਾਉਣ ਤੋਂ ਬਾਅਦ ਚੋਂ ਆਪਾਂ ਮਾਰੀ ਥੋੜ੍ਹੀ ਜਿਹੀ ਗੇੜੀ, ਤੇ ਗੇੜੀ ਦੇ ਨਾਲ ਮਾਰੀ ਗੇੜੀ ਛੇੜੀ। ਗੇੜੀ ਛੇੜੀ ਮਾਰਨ ਤੋਂ ਬਾਅਦ ਦੇ ਵਿੱਚ ਮੇਰੇ ਨਾਲ ਦਾ ਮਣੀ, ਮਣੀ ਜਿਹੜਾ ਹੈ ਨਾ ਮੁਨਸ਼ੀ, ਇਹ ਸਭ ਤੋਂ ਖਤਰਨਾਕ ਬੰਦਾ ਆ। ਇਹਨੇ ਕੈਨੇਡਾ ਵੀ ਮੈਨੂੰ ਚੈਨ ਨਹੀਂ ਲੈਣ ਦਿੱਤਾ ਸੀ ਤੇ ਹੁਣ ਵੀ। ਤੇ ਕਹਿੰਦਾ ਆਪਾਂ ਗੇੜੀ ਮਾਰਨ ਜਾਣਾ ਜੇ 3v2। ਇਹ ਪਤੰਦਰ ਨੇ ਪੂਰੀ ਗਰਾਰੀ ਫਸਾ ਲਈ ਸਾਡੇ ਨਾਲ। ਕਹਿੰਦਾ ਮੈਨੂੰ ਜੋ ਮਰਜ਼ੀ ਹੋ ਜੇ, ਮੇਰਾ ਵਿਆਹ ਹੋ ਗਿਆ ਆ, ਮੈਨੂੰ ਮੇਰੀ ਘਰ ਵਾਲੀ ਬਾਹਰ ਨਹੀਂ ਨਿਕਲਣ ਦਿੰਦੀ, ਤੇ ਅੱਜ ਬੜੇ ਟਾਈਮ ਬਾਅਦ ਮੌਕਾ ਮਿਲਿਆ ਤੁਹਾਡੇ ਨਾਲ ਘੁੰਮਣ ਵਾਸਤੇ, ਤੇ ਮੈਨੂੰ 3v2 ਦੇ ਦਰਸ਼ਨ ਕਰਾ ਕੇ ਲਿਆਓ। ਤੇ ਫਿਰ ਭਾਈ ਆਪਾਂ ਇੱਧਰੋਂ ਗੇੜੀਆਂ ਗੂੜੀਆਂ ਮਾਰ ਕੇ ਤੇ ਆਪਾਂ ਚੱਲ ਗਏ ਜੇ 3v2 ਨੂੰ। ਤੇ ਆ ਜਾਓ, 3v2 ਦਾ ਵੀ ਮਾੜਾ ਹਾਲ ਹੀ ਚੱਲ ਰਿਹਾ ਜੀ। ਚਲੋ ਫਿਰ ਵੀ ਇਹਨੂੰ ਗੇੜੀ ਮਰਾਉਣ ਵਾਸਤੇ ਲੈ ਜਾਂਦੇ ਆ ਜੀ। ਆਹ ਦੇਖੋ ਬਾਈ, ਇੱਥੇ ਸਪਾਈਡਰਮੈਨ ਵਿਕਣ ਡੇ ਜੇ, ਸਪਾਈਡਰਮੈਨ ਤੇ ਹੋਰ ਵੀ ਪਤਾ ਨਹੀਂ ਕਿਹੜੇ। ਇਸ ਤੋਂ ਬਾਅਦ ਚੋਂ ਆਪਾਂ ਆ ਗਏ ਜੇ ਸਸਤੀਆਂ ਚੀਜ਼ਾਂ ਖਾਣ ਵਾਸਤੇ ਮੈਕਡੋਨਲਡ। ਇੱਥੋਂ ਆਪਾਂ ਦਾ ਗੁਜ਼ਾਰਾ ਪਾਣੀ ਹੋ ਜਾਣਾ ਜੀ। ਆਜੋ ਚੱਲੀਏ ਅੰਦਰ।
ਚੜਾਈ ਸਾਡੇ ਛੋਟੇ ਵੀਰ ਦੀ।
200 ਰੁਪਏ ਲੈ ਲਿਆ ਹੋਰ।
ਰਾਜੇ ਬਣ ਗਏ
250 ਚ ਕਹਿ ਰਹੇ ਸੀਗੇ, ਕਹਿੰਦੇ 250 ਚ ਸਾਰਨਾ, 200 ਹੋਰ ਲੈ ਲਿਆ,
ਨਜ਼ਾਰਾ ਹੀ ਆ ਗਿਆ।
ਨਜ਼ਾਰਾ ਹੀ ਆ ਗਿਆ। ਆ ਚੀਜ਼ ਨਾ ਸਾਲੀ ਕਰਾ ਬੰਬਾ ਬਲਾਸਟ। ਆ ਮੂੰਹ ਅਜੇ ਤੱਕ ਖੋਲੀ ਇਹਨੂੰ, ਚੱਕੀ ਮਾੜਾ ਜਿਹਾ। ਕਹਿੰਦੇ ਆ ਨਵਾਂ ਆਇਆ ਹੋਇਆ ਰਣਵੀਰ ਦੀ, ਰਣਵੀਰ ਸਿੰਘ ਮੀਲ, ਫੁੱਦੂ ਮੀਲ ਆਏ ਭੈਣ ਦੀ ਛਿੱਕੀ ਇਹਨਾਂ ਦੀ, ਇਹ ਨਾ ਕਰਾਇਓ। ਆ ਦੱਸੂਗਾ ਰਿਵਿਊ, ਦੱਸੋ ਕਿੱਦਾਂ ਦਾ ਸੀਗਾ?
ਬਹੁਤ ਵਧੀਆ।
ਬਹੁਤ ਵਧੀਆ ਸੀ। ਭਾਜੀ ਤੁਸੀਂ ਦੱਸੋ। ਬਲਾਸਟ ਹੀ ਕੰਮ ਸੀਗਾ ਹੈ, ਬਲਾਸਟ ਕਰਨ ਵਾਲਾ ਇਹ ਸਾਲਾ ਅੰਦਰੋਂ ਬਲਾਸਟ ਕਰੂਗਾ।
Hello guys.
ਲਓ ਜੀ ਗੱਲ, ਹੈਲੋ ਗਾਇਸ, ਗਾਇਸ ਹੋ ਗਿਆ ਅੱਜ ਸਾਲਾ ਬੰਬਾ ਬਲਾਸਟ, ਬੰਬਾ ਬਲਾਸਟ ਇਹੋ ਜਿਹਾ ਮਿਲਿਆ। ਇਹ ਜਿਹੜੀ ਡਰਿੰਕ ਕਦੇ ਨਾ ਲਿਓ ਤੁਸੀਂ, ਬਾਹਲੀ ਗੰਦੀ ਡਰਿੰਕ ਹੈ ਯਾਰ ਇਹ, ਸੱਚੀ ਗੱਲ ਤੁਹਾਨੂੰ ਦੱਸਾਂ। ਓਏ ਚਾਰਜਰ ਦੇ, ਸਾਲਾ ਚਾਰਜਰ ਰਹਿ ਗਿਆ ਅੰਦਰ। ਚਲੋ ਬਈ ਮੁੰਡੇ ਦਾ ਬਰਥਡੇ ਹੋ ਗਿਆ, ਬਰਥਡੇ ਮਾਈਨਸ ਹੋ ਗਿਆ।
ਕੰਜੂਸ ਸਿਰੇ ਦੇ ਮਜੂਸ। ਇੱਕ ਸਾਲ ਹੋਰ ਘਟਾਤਾ ਮੁੰਡੇ ਦਾ।
ਪੂਰਾ ਨੁਕਸਾਨ ਹੋਇਆ। ਹਾਂ ਭਾਰੀ ਠੀਕ ਨਹੀਂ ਹੋਇਆ ਸਾਡਾ।
ਸਾਲਾ 550 ਰੁਪਏ ਦਾ ਨੁਕਸਾਨ ਹੋਇਆ। ਚੱਲ ਚੰਗਾ ਬਾਏ। ਚੰਗਾ ਵੀ ਮਣੀ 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 ਸਾਡੇ ਤੋਂ ਹੁਣ ਰਿਸ਼ਤੇਦਾਰੀ ਵਾਲਾ ਹੋ ਗਿਆ। ਮਣੀ ਵੱਲ ਪਾਰਟੀ ਆਉਣ ਵਾਲੀ ਆ, ਲੋਹੜੀ ਆਉਣ ਵਾਲੀ ਆ।
ਹੋਰ ਕਿਆ।
ਚੰਗਾ ਗਾਇਜ਼ ਯਾਰ, ਸਾਰਾ ਹਨੇਰਾ ਘੁੱਪ ਹੋ ਗਿਆ ਜੇ। ਚੰਗਾ ਬਾਏ ਬਾਏ, ਟੇਕ ਕੇਅਰ।
ਅਸੀਂ ਵੀ ਮਾਰਕੀਟ ਬੰਦ ਕਰਾ ਕੇ ਜਾ ਰਹੇ।
ਆਪਾਂ ਵੀ ਚੱਲੀਏ। ਚੈਨਲ ਕਰ ਦਿਓ ਮੇਰਾ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ।